ਸਤਿ ਸ਼੍ਰੀ ਅਕਾਲ ਜੀ, Superior Study Channel ਵੱਲੋਂ ਆਪ ਸਭ ਦਾ ਹਾਰਦਿਕ ਸਵਾਗਤ। ਆਪਣੇ ਇਸ ਚੈਨਲ ਤੇ ਅਸੀਂ ਕਰਦੇ ਹਾਂ ਪੰਜਾਬੀ ਵਿਸ਼ੇ ਦੀ ਤਿਆਰੀ ਤੇ ਸਾਡਾ ਅੱਜ ਦਾ ਵਿਸ਼ਾ ਹੈ ਵਿਸਰਾਮ-ਚਿੰਨ੍ਹ। ਅੱਜ ਦੇ ਇਸ ਲੈਕਚਰ ਦੇ ਵਿੱਚ ਅਸੀਂ ਜਾਣਾਂਗੇ ਵਿਸਰਾਮ-ਚਿੰਨ੍ਹ ਕੀ ਹੈ, ਇਸ ਦੀ ਪਰਿਭਾਸ਼ਾ, ਅਲੱਗ-ਅਲੱਗ ਵਿਸਰਾਮ-ਚਿੰਨ੍ਹ ਕਿੱਥੇ ਵਰਤੇ ਜਾਂਦੇ ਹਨ ਤੇ ਇਹਨਾਂ ਦੀ ਕੀ ਮਹੱਤਤਾ ਹੈ। ਸੋ ਬਿਨਾਂ ਕਿਸੇ ਦੇਰ ਤੋਂ ਸ਼ੁਰੂ ਕਰਦੇ ਹਾਂ ਆਪਣਾ ਅੱਜ ਦਾ ਲੈਕਚਰ, ਜੋ ਕਿ ਰਹੇਗਾ ਵਿਸਰਾਮ ਚਿੰਨ੍ਹਾਂ ਬਾਰੇ। ਹਾਂਜੀ, ਸਭ ਤੋਂ ਪਹਿਲਾਂ ਅਸੀਂ ਇਸ ਦੇ ਸ਼ਬਦੀ ਅਰਥਾਂ ਬਾਰੇ ਜਾਣਾਂਗੇ। ਵਿਸਰਾਮ-ਚਿੰਨ੍ਹ, ਇਸ ਦੇ ਵਿੱਚ ਦੋ ਸ਼ਬਦਾਂ ਦਾ ਸੁਮੇਲ ਹੈ, ਇੱਕ ਵਿਸ਼ਰਾਮ, ਦੂਸਰਾ ਚਿੰਨ੍ਹ। ਵਿਸ਼ਰਾਮ ਤੋਂ ਭਾਵ ਹੈ ਰੁਕਣਾ, ਹਿੰਦੀ ਦਾ ਸ਼ਬਦ ਹੈ ਇਹ, ਜਾਂ ਅਸੀਂ ਇਹਨੂੰ ਠਹਿਰਾਓ ਵੀ ਕਹਿ ਸਕਦੇ ਹਾਂ। ਤੇ ਚਿੰਨ੍ਹ ਦਾ ਮਤਲਬ ਹੈ ਪ੍ਰਤੀਕ। ਇਸ ਤਰੀਕੇ ਨਾਲ ਵਿਸਰਾਮ-ਚਿੰਨ੍ਹ ਦੀ ਪਰਿਭਾਸ਼ਾ ਹੋ ਜਾਏਗੀ, ਲਿਖਤ ਵਿੱਚ ਠਹਿਰਾਓ ਪ੍ਰਗਟ ਕਰਨ ਲਈ ਜਿਹੜੇ ਚਿੰਨ੍ਹ ਵਰਤੇ ਜਾਂਦੇ ਹਨ ਉਹਨਾਂ ਨੂੰ ਵਿਸਰਾਮ-ਚਿੰਨ੍ਹ ਆਖਿਆ ਜਾਂਦਾ ਹੈ। ਜਦੋਂ ਅਸੀਂ ਆਮ ਬੋਲਚਾਲ ਦੇ ਵਿੱਚ ਬੋਲਦੇ ਹਾਂ, ਇੱਕ ਦੂਜੇ ਨਾਲ ਗੱਲ ਕਰਦੇ ਹਾਂ, ਤਾਂ ਉਦੋਂ ਵਿਸਰਾਮ ਚਿੰਨ੍ਹਾਂ ਦੇ ਉੱਤੇ ਇੰਨਾ ਧਿਆਨ ਨਹੀਂ ਦਿੱਤਾ ਜਾਂਦਾ। ਪਰ ਜੇਕਰ ਅਸੀਂ ਲਿਖਤੀ ਰੂਪ ਵਿੱਚ ਇਹਨਾਂ ਵਿਸਰਾਮ ਚਿੰਨ੍ਹਾਂ ਵੱਲ ਧਿਆਨ ਨਹੀਂ ਦਿੰਦੇ ਜਾਂ ਸਾਨੂੰ ਇਹਨਾਂ ਦੀ ਸਹੀ ਵਰਤੋਂ ਕਰਨੀ ਨਹੀਂ ਆਉਂਦੀ, ਤਾਂ ਸਾਡੀ ਲਿਖਤ ਹੈ ਜਿਹੜੀ ਉਹ ਅਧੂਰੀ ਰਹਿ ਜਾਂਦੀ ਹੈ ਅਤੇ ਪੜ੍ਹਨ ਵਾਲੇ ਪਾਠਕ ਨੂੰ ਇਸ ਦੀ ਪੂਰੀ ਸਮਝ ਨਹੀਂ ਆਉਂਦੀ। ਇਸ ਲਈ ਜ਼ਰੂਰੀ ਹੈ ਕਿ ਵਿਸਰਾਮ ਚਿੰਨ੍ਹਾਂ ਬਾਰੇ ਅਸੀਂ ਚੰਗੀ ਤਰ੍ਹਾਂ ਜਾਣੀਏ। ਅੱਜ ਦੇ ਲੈਕਚਰ ਦੇ ਵਿੱਚ ਅਸੀਂ ਵਿਸਥਾਰ ਨਾਲ ਜਾਣਾਂਗੇ ਕਿ ਕਿਹੜਾ ਵਿਸਰਾਮ-ਚਿੰਨ੍ਹ ਕਿੱਥੇ ਲੱਗਦਾ ਹੈ। ਇਸ ਤੋਂ ਪਹਿਲਾਂ ਅਸੀਂ ਜਾਣ ਲਈਏ ਕਿ ਵਿਸਰਾਮ-ਚਿੰਨ੍ਹ ਬਾਰੇ ਜਾਣਕਾਰੀ ਹੋਣੀ ਕਿਉਂ ਜ਼ਰੂਰੀ ਹੈ। ਵਿਸਰਾਮ ਚਿੰਨ੍ਹਾਂ ਦਾ ਮੁੱਖ ਕੰਮ ਕੀ ਹੈ? ਹਾਂਜੀ, ਵਿਸਰਾਮ-ਚਿੰਨ੍ਹ ਦਾ ਜਿਹੜਾ ਮੁੱਖ ਕੰਮ ਹੈ ਉਹ ਹੈ ਲਿਖਤ ਵਿੱਚ ਸਪਸ਼ਟਤਾ ਪੈਦਾ ਕਰਨਾ, ਕੋਈ ਚੀਜ਼ ਚੰਗੀ ਤਰ੍ਹਾਂ ਸਹੀ ਤਰੀਕੇ ਨਾਲ, ਸਹੀ ਸਲੀਕੇ ਨਾਲ ਸਮਝਾਉਣਾ। ਇਸੇ ਲਈ ਜ਼ਰੂਰੀ ਹੈ ਵਿਸਰਾਮ ਚਿੰਨ੍ਹਾਂ ਦੀ ਸਿੱਖਿਆ। ਇਸ ਤੋਂ ਅਗਲਾ ਸਾਡਾ ਪ੍ਰਸ਼ਨ ਬਣਦਾ ਹੈ ਕਿ ਵਿਸਰਾਮ-ਚਿੰਨ੍ਹ ਕਿੰਨੇ ਤਰ੍ਹਾਂ ਦੇ ਨੇ? ਤਾਂ ਵਿਸਰਾਮ ਚਿੰਨ੍ਹਾਂ ਦੀਆਂ ਜਿਹੜੀਆਂ ਮੁੱਖ ਕਿਸਮਾਂ ਨੇ ਉਹ 13 ਨੇ। 13 ਤਰ੍ਹਾਂ ਦੇ ਵਿਸਰਾਮ-ਚਿੰਨ੍ਹ ਮੁੱਖ ਨੇ, ਜਿਨ੍ਹਾਂ ਵਿੱਚੋਂ ਪਹਿਲਾ ਹੈ ਜੀ ਡੰਡੀ। ਤਾਂ ਇਸ ਦਾ ਜਿਹੜਾ ਚਿੰਨ੍ਹ ਹੈ ਉਹ ਇਸ ਤਰ੍ਹਾਂ ਹੈ, ਬਿਲਕੁਲ ਸਿੱਧਾ। ਠੀਕ ਹੈ ਜੀ, ਪੂਰਨ ਠਹਿਰਾਅ ਦੀ ਪ੍ਰਤੀਕ ਆ। ਇਹਦਾ ਇੱਕ ਪ੍ਰਸ਼ਨ ਇਹ ਵੀ ਬਣਦਾ ਕਿ ਪੂਰਨ ਵਿਸਰਾਮ-ਚਿੰਨ੍ਹ ਕਿਹੜਾ ਹੈ, ਤਾਂ ਉਸ ਦਾ ਆਨਸਰ ਆਏਗਾ ਡੰਡੀ। ਤੇ ਇਹਦੀ ਸਥਿਤੀ ਕਿੱਥੇ ਹੁੰਦੀ ਹੈ ਵਾਕ ਦੇ ਵਿੱਚ? ਇਸ ਦੀ ਸਥਿਤੀ ਹੁੰਦੀ ਹੈ ਲਾਸਟ ਦੇ ਉੱਤੇ। ਵਾਕ ਦੇ ਅੰਤ ਵਿੱਚ ਲੱਗਣ ਵਾਲਾ ਵਿਸਰਾਮ-ਚਿੰਨ੍ਹ, ਜਿਸ ਨੂੰ ਪੂਰਨ ਵਿਸਰਾਮ-ਚਿੰਨ੍ਹ ਕਿਹਾ ਜਾਂਦਾ ਹੈ, ਉਹ ਹੈ ਜੀ ਡੰਡੀ।
ਇਸ ਤੋਂ ਬਾਅਦ ਇਹ ਕਿੱਥੇ ਲੱਗਦੀ ਹੈ? ਪ੍ਰਸ਼ਨਵਾਚਕ ਤੇ ਵਿਸਮੇਵਾਚਕ ਵਾਕਾਂ ਨੂੰ ਛੱਡ ਕੇ ਬਾਕੀ ਸਾਰੇ ਵਾਕਾਂ ਪਿੱਛੇ ਲੱਗਦੀ ਹੈ। ਪ੍ਰਸ਼ਨਵਾਚਕ ਜਿਹਦੇ ਵਿੱਚ ਕੋਈ ਪ੍ਰਸ਼ਨ ਪੁੱਛਿਆ ਜਾਂਦਾ ਹੈ ਤੇ ਵਿਸਮੇਵਾਚਕ ਜਿੱਥੇ ਕੋਈ ਖੁਸ਼ੀ ਦੀ, ਗਮੀ ਦੀ ਜਾਂ ਹੈਰਾਨੀ ਦੀ ਗੱਲ ਹੁੰਦੀ ਹੈ। ਇਹਨਾਂ ਵਾਕਾਂ ਨੂੰ ਛੱਡ ਕੇ ਬਾਕੀ ਦੇ ਜਿੰਨੇ ਵੀ ਵਾਕ ਨੇ, ਸਧਾਰਨ ਵਾਕ ਕਹਿ ਲਓ, ਉਹਨਾਂ ਦੇ ਸਾਰਿਆਂ ਦੇ ਪਿੱਛੇ ਲਗਾਈ ਜਾਂਦੀ ਹੈ ਡੰਡੀ। ਅਗਲਾ ਪੁਆਇੰਟ ਹੈ ਜੀ, ਕਵਿਤਾ ਦੀ ਇੱਕ ਪੰਕਤੀ ਜਾਂ ਤੁਕ ਕਹਿ ਸਕਦੇ ਹਾਂ, ਇਹਦੇ ਅੰਤ ਦੇ ਵਿੱਚ ਵੀ ਲੱਗਦੀ ਆ। ਕਵਿਤਾ ਜਦੋਂ ਅਸੀਂ ਪੜ੍ਹਦੇ ਹਾਂ ਤਾਂ ਉਹਦੇ ਵਿੱਚ ਜਿਹੜਾ ਅਲਪ ਵਿਸ਼ਰਾਮ ਹੁੰਦਾ, ਪਹਿਲੀ ਲਾਈਨ ਦੇ ਅੱਧ ਦੇ ਵਿੱਚ ਤਾਂ ਕੌਮਾ ਲੱਗਦਾ, ਪਰ ਜਦੋਂ ਇੱਕ ਲਾਈਨ ਪੂਰੀ ਹੋ ਜਾਂਦੀ ਹੈ ਤਾਂ ਅੰਤ ਦੇ ਵਿੱਚ ਕੀ ਲਗਾਈ ਜਾਂਦੀ ਆ? ਡੰਡੀ ਲਗਾਈ ਜਾਂਦੀ ਹੈ। ਅਗਲਾ ਸਾਡਾ ਹੈ ਜੀ, ਜੇ ਪ੍ਰਸ਼ਨ ਅਧੀਨ ਉਪਵਾਕ ਵਜੋਂ ਪੁੱਛਿਆ ਜਾਵੇ ਤਾਂ ਉਸ ਪਿੱਛੋਂ ਵੀ ਡੰਡੀ ਲੱਗਦੀ ਹੈ। ਕਿ ਪ੍ਰਸ਼ਨ ਵੀ ਪੁੱਛਿਆ ਜਾਂਦਾ ਹੈ, ਪਰ ਉਸ ਨੂੰ ਸਿੱਧਾ ਸਿੱਧਾ ਨਹੀਂ ਪੁੱਛਿਆ ਜਾਂਦਾ, ਉਸ ਨੂੰ ਇਸ ਤਰੀਕੇ ਨਾਲ ਪੁੱਛਿਆ ਜਾਂਦਾ ਹੈ ਕਿ ਉਹ ਪ੍ਰਸ਼ਨ ਇੱਕ ਅਧੀਨ ਉਪਵਾਕ ਵਜੋਂ ਪੇਸ਼ ਹੁੰਦਾ। ਇਹਨੂੰ ਅਸੀਂ ਉਦਾਹਰਨ ਨਾਲ ਸਮਝਾਂਗੇ। ਸ਼ੀਸ਼ਾ ਕਿਸਨੇ ਤੋੜਿਆ? ਇਹ ਸਿੱਧਾ ਸਿੱਧਾ ਪ੍ਰਸ਼ਨ ਹੈ, ਸ਼ੀਸ਼ਾ ਕਿਸਨੇ ਤੋੜਿਆ ਹੈ, ਇਸ ਕਰਕੇ ਇਹਦੇ ਪਿੱਛੇ ਪ੍ਰਸ਼ਨਵਾਚੀ ਚਿੰਨ੍ਹ ਆਉਂਦਾ ਹੈ। ਅਗਲਾ ਵਾਕ ਦੇਖੋ, ਮੈਂ ਪੁੱਛਦਾ ਹਾਂ ਕਿ ਸ਼ੀਸ਼ਾ ਕਿਸਨੇ ਤੋੜਿਆ ਹੈ। ਇਸ ਦੇ ਅੰਤ ਦੇ ਵਿੱਚ ਲੱਗ ਰਹੀ ਹੈ ਜੀ ਡੰਡੀ। ਕਿਉਂ? ਕਿਉਂਕਿ ਇੱਥੇ ਜਿਹੜਾ ਪ੍ਰਸ਼ਨ ਆ ਉਹ ਕਿਸ ਦੇ ਅਧੀਨ ਪੁੱਛਿਆ ਗਿਆ? ਅਧੀਨ ਉਪਵਾਕ ਦੇ ਅਧੀਨ। ਇਸ ਕਰਕੇ ਲਾਸਟ ਦੇ ਵਿੱਚ ਅਸੀਂ ਕੀ ਲਗਾਈ ਆ? ਡੰਡੀ ਲਗਾਈ ਹੈ। ਠੀਕ ਹੈ ਜੀ, ਇਹ ਸੀ ਸਾਡਾ ਪਹਿਲਾ ਵਿਸ਼ਰਾਮ ਚਿੰਨ੍ਹ ਡੰਡੀ। ਦੂਸਰਾ ਜਿਹੜਾ ਕਿ ਬਹੁਤ ਜ਼ਿਆਦਾ ਸੌਖਾ, ਬੱਚਿਆਂ ਨੂੰ ਇਹਦੇ ਵਿੱਚ ਕੋਈ ਡਾਊਟ ਨਹੀਂ ਹੁੰਦਾ ਤੇ ਨਾ ਹੀ ਇੱਥੋਂ ਕੋਈ ਜਿਹੜਾ ਨੰਬਰ ਆ ਉਹ ਕੱਟ ਹੁੰਦਾ, ਪ੍ਰਸ਼ਨਿਕ ਚਿੰਨ੍ਹ। ਤਾਂ ਇਹਦੇ ਨਾਮ ਤੋਂ ਹੀ ਸਪਸ਼ਟ ਹੈ ਕਿ ਜਦੋਂ ਵਾਕ ਦੇ ਵਿੱਚ, ਇੱਕ ਪੂਰਨ ਵਾਕ ਦੇ ਵਿੱਚ ਪ੍ਰਸ਼ਨ ਪੁੱਛਿਆ ਜਾਵੇ ਤਾਂ ਉਹਦੇ ਅੰਤ ਦੇ ਵਿੱਚ ਜਿਹੜਾ ਸਾਈਨ ਲੱਗਦਾ, ਜਿਹੜਾ ਚਿੰਨ੍ਹ ਲੱਗਦਾ, ਉਹ ਹੈ ਜੀ ਪ੍ਰਸ਼ਨਕ ਚਿੰਨ੍ਹ। ਤੇ ਬੱਚਿਆਂ ਨੂੰ ਯਾਦ ਕਰਾਉਣ ਦੇ ਲਈ ਆਪਾਂ ਕਹਿ ਦਿੰਦੇ ਹਾਂ ਕਿ ਇਹਦਾ ਸਾਈਨ ਕੀ ਹੁੰਦਾ, ਇਹਦਾ ਚਿੰਨ੍ਹ ਕੜਛੀ ਵਰਗਾ ਹੁੰਦਾ। ਠੀਕ ਹੈ, ਇਸ ਤੋਂ ਅਗਲਾ ਹੈ ਜੀ ਵਿਸਮਿਕ ਚਿੰਨ੍ਹ, ਜਿਹੜਾ ਕਿ ਆਮ ਕਰਕੇ ਬਹੁਤ ਹੀ ਪੁੱਛਿਆ ਜਾਂਦਾ। ਸਭ ਤੋਂ ਪਹਿਲਾਂ ਅਸੀਂ ਇਹਦਾ ਚਿੰਨ੍ਹ ਦੇਖਾਂਗੇ। ਇਹਦਾ ਚਿੰਨ੍ਹ ਹੈ ਜੀ ਡੰਡੀ ਦੇ ਥੱਲੇ ਬਿੰਦੀ ਲਗਾਈ ਜਾਂਦੀ ਹੈ। ਠੀਕ ਹੈ, ਇਹਨੂੰ ਕਹਿੰਦੇ ਨੇ ਵਿਸਮਿਕ ਚਿੰਨ੍ਹ। ਤਾਂ ਕਈ ਬੱਚੇ ਭੁਲੇਖੇ ਨਾਲ ਇਸ ਨੂੰ ਵਿਸ਼ਰਾਮ ਚਿੰਨ੍ਹ ਦਾ ਨਾਮ ਦੇ ਦਿੰਦੇ ਨੇ। ਵਿਸ਼ਰਾਮ ਚਿੰਨ੍ਹ ਨਹੀਂ ਹੁੰਦਾ, ਵਿਸਮਿਕ ਚਿੰਨ੍ਹ ਹੁੰਦਾ। ਤਾਂ ਇਹਦੇ ਵਿੱਚ ਅਲੱਗ-ਅਲੱਗ ਜਿਹੜੀਆਂ ਕਿਸਮਾਂ ਪਾਈਆਂ ਜਾਂਦੀਆਂ ਨੇ ਇਹਦੀਆਂ। ਸਭ ਤੋਂ ਪਹਿਲਾਂ ਅਸੀਂ ਕਰਾਂਗੇ ਕਿਸੇ ਨੂੰ ਸੰਬੋਧਨ ਕਰਨ ਦੇ ਲਈ। ਸੰਬੋਧਨ ਕਰਨ ਦੇ ਲਈ ਕਿ ਕਿਸੇ ਨੂੰ ਅਸੀਂ ਆਵਾਜ਼ ਮਾਰ ਕੇ ਬੁਲਾਉਂਦੇ ਹਾਂ, ਜਿੱਦਾਂ ਜਿਵੇਂ ਨੀ ਕੁੜੀਏ, ਓਏ ਮੁੰਡਿਆ, ਠੀਕ ਹੈ, ਤਾਂ ਇਹਨਾਂ ਦੇ ਪਿੱਛੇ ਕੀ ਲੱਗਦਾ ਹੈ? ਵਿਸਮਿਕ ਚਿੰਨ੍ਹ। ਕੱਲੀ ਡੰਡੀ ਨਹੀਂ ਲਗਾਉਣੀ, ਡੰਡੀ ਦੇ ਨੀਚੇ ਹਲਕੀ ਜਿਹੀ ਬਿੰਦੀ ਵੀ ਲੱਗਦੀ ਹੈ। ਦੂਸਰਾ, ਕੋਈ ਗੱਲ ਹੈਰਾਨੀ ਵਾਲੀ ਹੋਵੇ, ਖੁਸ਼ੀ ਵਾਲੀ ਹੋਵੇ ਜਾਂ ਫਿਰ ਗਮੀ ਵਾਲੀ ਹੋਵੇ, ਇਹਨਾਂ ਦੇ ਜਿਹੜੇ ਵਾਕੰਸ਼ ਹੁੰਦੇ ਆ ਇਹਨਾਂ ਦੇ ਪਿੱਛੇ ਵੀ ਅਸੀਂ ਵਿਸਮਿਕ ਚਿੰਨ੍ਹ ਹੀ ਲਗਾਉਂਦੇ ਹਾਂ। ਜਿਵੇਂ ਕਾਸ਼ ਮੈਂ ਹੀਰੋ ਹੁੰਦਾ, ਹਾਏ, ਇਹ ਕੀ ਭਾਣਾ ਵਰਤ ਗਿਆ, ਵਾਹ ਕਮਾਲ ਦੀ ਗੱਡੀ ਹੈ। ਤਾਂ ਇਹਨਾਂ ਤਿੰਨਾਂ ਵਾਕਾਂ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਹੈਰਾਨੀ, ਖੁਸ਼ੀ ਤੇ ਗਮੀ, ਇਹ ਸਾਰੇ ਭਾਵ ਆ ਜਿਹੜੇ ਉਹ ਪ੍ਰਗਟ ਹੋਏ ਆ, ਇਸ ਕਰਕੇ ਇਹਨਾਂ ਦੇ ਪਿੱਛੇ ਲਗਾਇਆ ਗਿਆ ਜੀ ਵਿਸਮਿਕ ਚਿੰਨ੍ਹ। ਇਸ ਤੋਂ ਬਾਅਦ ਸਾਡਾ ਅਗਲਾ ਚਿੰਨ੍ਹ ਹੈ ਕੌਮਾ, ਤੇ ਅੰਗਰੇਜ਼ੀ ਦੇ ਵਿੱਚ ਇਸ ਨੂੰ ਕੌਮਾ ਕਿਹਾ ਜਾਂਦਾ ਹੈ। ਬਹੁਤ ਜ਼ਿਆਦਾ ਮਹੱਤਵਪੂਰਨ ਹੈ। ਤਾਂ ਇਹਨੂੰ ਕਿਹਾ ਜਾਂਦਾ ਜੀ ਅਲਪ ਵਿਸ਼ਰਾਮ। ਪੂਰਨ ਵਿਸ਼ਰਾਮ ਡੰਡੀ ਹੈ, ਇਸ ਚੀਜ਼ ਨੂੰ ਆਪਦੇ ਦਿਮਾਗ 'ਚ ਰੱਖਣਾ, ਤੇ ਅਲਪ, ਅਲਪ ਭਾਵ ਥੋੜ੍ਹਾ ਵਿਸ਼ਰਾਮ ਜਾਂ ਥੋੜ੍ਹਾ ਰੁਕਣਾ ਜਾਂ ਥੋੜ੍ਹਾ ਠਹਿਰਨਾ, ਤਾਂ ਉਹ ਹੈ ਜੀ ਸਾਡਾ ਕੌਮਾ। ਨੰਬਰ 1 ਦੇ ਵਿੱਚ ਅਸੀਂ ਦੇਖਾਂਗੇ ਕਿ ਵਾਕ ਵਿੱਚ ਜਦੋਂ ਇੱਕੋ ਸ਼੍ਰੇਣੀ ਦੇ ਸ਼ਬਦ ਹੋਣ, ਠੀਕ ਹੈ, ਇੱਕੋ ਸ਼੍ਰੇਣੀ ਦੇ, ਜਿਵੇਂ ਸਾਰੇ ਫਲ ਹੋ ਗਏ, ਸਾਰੇ ਜਾਨਵਰ ਹੋ ਗਏ, ਇੱਕੋ ਸ਼੍ਰੇਣੀ ਦੇ ਹੋਣ, ਤਾਂ ਉਹਨਾਂ ਨੂੰ ਨਿਖੇੜਨ ਲਈ, ਉਹਨਾਂ ਨੂੰ ਅਲੱਗ-ਅਲੱਗ ਕਰਨ ਦੇ ਲਈ ਅਸੀਂ ਕੀ ਵਰਤਦੇ ਹਾਂ? ਕੌਮਾ ਵਰਤਦੇ ਹਾਂ। ਠੀਕ ਹੈ, ਪੰਜਾਬੀ 'ਚ ਇਹਨੂੰ ਕਾਮਾ ਬੋਲਦੇ ਨੇ। ਜਿਵੇਂ ਸੇਬ, ਸੰਤਰਾ, ਕੇਲਾ ਤੇ ਚੀਕੂ ਖਰੀਦ ਲਿਆਓ। ਨਾਲ ਦੀ ਨਾਲ ਇਹ ਚੀਜ਼ ਵੀ ਦਿਮਾਗ ਦੇ ਵਿੱਚ ਰੱਖਣੀ ਆ ਕਿ ਜਦੋਂ ਅੰਤਲਾ ਸ਼ਬਦ ਜਿਹੜਾ ਅੰਤਲਾ ਨਾਮ ਤੁਸੀਂ ਲਿਖਣਾ, ਤਾਂ ਉਦੋਂ ਜਿਹੜਾ ਕੌਮਾ ਨਹੀਂ ਆਊਗਾ, ਉੱਥੇ ਕੌਮੇ ਦੀ ਜਗ੍ਹਾ 'ਤੇ ਯੋਜਕ ਲੱਗਦਾ। ਠੀਕ ਹੈ, ਇਸ ਚੀਜ਼ ਨੂੰ ਵੀ ਆਪਣੇ ਦਿਮਾਗ ਵਿੱਚ ਰੱਖਣਾ, ਜੇ ਅਸੀਂ ਇੱਥੇ ਵੀ ਕੌਮਾ ਲਗਾਵਾਂਗੇ ਤਾਂ ਉਹ ਗਲਤ ਹੋ ਜਾਏਗਾ। ਠੀਕ ਹੈ ਜੀ। ਇਸ ਤੋਂ ਬਾਅਦ ਹੈ ਸੰਬੋਧਨੀ ਸ਼ਬਦਾਂ ਪਿੱਛੋਂ। ਇਸ ਤੋਂ ਪਹਿਲਾਂ ਅਸੀਂ ਕਰਕੇ ਹਟੇ ਹਾਂ ਵਿਸਮਿਕ ਚਿੰਨ੍ਹ, ਉਹਦੇ ਵਿੱਚ ਵੀ ਅਸੀਂ ਪੜ੍ਹਿਆ ਸੀ ਸੰਬੋਧਨੀ ਸ਼ਬਦ। ਠੀਕ ਹੈ, ਤਾਂ ਉਹ ਜ਼ਿਆਦਾਤਰ ਆਵਾਜ਼, ਜਦੋਂ ਅਸੀਂ ਆਵਾਜ਼ ਮਾਰ ਕੇ ਕਿਸੇ ਨੂੰ ਬੁਲਾਉਂਦੇ ਹਾਂ, ਠੀਕ ਹੈ, ਉਹ ਉਦੋਂ ਹੁੰਦਾ। ਪਰ ਇਹਦੇ ਵਿੱਚ ਜਦੋਂ ਅਸੀਂ ਕਿਸੇ ਨੂੰ ਕੋਈ ਗੱਲ ਕਹਿ ਕੇ ਬੁਲਾਉਂਦੇ ਹਾਂ, ਜਿਵੇਂ ਪਿਤਾ ਜੀ, ਮਾਤਾ ਜੀ, ਵੀਰ ਜੀ, ਅਧਿਆਪਕ ਜੀ, ਮੈਡਮ ਜੀ, ਸਰ ਜੀ, ਠੀਕ ਹੈ, ਤਾਂ ਉਸ ਤੋਂ ਬਾਅਦ ਕੀ ਲੱਗਦਾ ਹੈ? ਕੌਮਾ ਲੱਗਦਾ। ਜਿਵੇਂ ਪਿਤਾ ਜੀ ਮੈਨੂੰ 10 ਰੁਪਏ ਦੇ ਦਿਓ, ਤਾਂ ਪਿਤਾ ਜੀ ਤੋਂ ਬਾਅਦ ਅਸੀਂ ਕੀ ਲਗਾਇਆ? ਕੌਮਾ। ਇਸ ਤੋਂ ਅਗਲਾ ਹੈ ਜੀ ਜਿੱਥੇ ਯੋਜਕ ਛੁਪੇ ਹੋਏ ਹੋਣ, ਠੀਕ ਹੈ, ਉਹ ਯੋਜਕ ਦੀ ਜ਼ਰੂਰਤ ਤਾਂ ਪਵੇ ਪਰ ਉਹ ਲਗਾਇਆ ਨਾ ਗਿਆ ਹੋਵੇ, ਉਹ ਛੁਪਿਆ ਹੋਇਆ ਹੋਵੇ, ਲੁਪਤ ਹੋਵੇ, ਤਾਂ ਉੱਥੇ ਵੀ ਕੌਮਾ ਲੱਗਦਾ। ਜਿਵੇਂ ਇੱਕ ਅਨਾਰ 100 ਬਿਮਾਰ। ਠੀਕ ਹੈ। ਹਾਂਜੀ, ਸਾਡਾ ਅਗਲਾ ਨੁਕਤਾ, ਨੁਕਤਾ ਨੰਬਰ 4, ਇਹਦੇ ਵਿੱਚ ਕੀ ਹੈ? ਕੁਝ ਯੋਜਕ ਜਿਵੇਂ ਸਗੋਂ, ਤਾਂ ਹੀ, ਤਾਈਓ, ਪਰ, ਇਸ ਲਈ, ਇਸ ਕਰਕੇ, ਇਹ ਸਾਰੇ ਯੋਜਕ ਜਦੋਂ ਵੀ ਅਸੀਂ ਵਾਕ ਦੇ ਵਿੱਚ ਵਰਤਦੇ ਹਾਂ ਤਾਂ ਇਹਨਾਂ ਤੋਂ ਪਹਿਲਾਂ ਕੌਮਾ ਲੱਗਦਾ। ਠੀਕ ਹੈ। ਇਸ ਤੋਂ ਬਾਅਦ ਹੈ ਜੀ ਨੰਬਰ 5, ਜਦੋਂ ਕਿਸੇ ਵਾਕ ਵਿੱਚ ਕਰਤਾ ਵਧੇਰੇ ਸ਼ਬਦਾਂ ਦਾ ਹੋਣ ਕਰਕੇ ਵਾਕੰਸ਼ ਬਣ ਜਾਵੇ ਤਾਂ ਵੀ ਕੌਮਾ ਲੱਗਦਾ ਹੈ। ਕਿ ਕਰਤਾ ਜਿਹੜਾ ਕਰਤੇ ਦੇ ਨਾਲ ਜਿਹੜੇ ਸ਼ਬਦ ਲੱਗਦੇ ਨੇ, ਉਹਨੂੰ ਉਹਦੇ ਪੂਰਕ ਵਜੋਂ ਸ਼ਬਦ ਲੱਗਦੇ ਆ, ਜਿਹੜੇ ਉਹਨੂੰ ਪੂਰਨ ਕਰਦੇ ਆ, ਤਾਂ ਉਹਨਾਂ ਦਾ ਇੱਕ ਵਾਕ ਅੰਸ਼ ਬਣ ਜਾਂਦਾ ਹੈ। ਠੀਕ ਹੈ, ਕਿ ਇੱਕ ਸ਼ਬਦ ਦਾ ਕਰਤਾ ਨਾ ਹੋਵੇ, ਇੱਕ ਤੋਂ ਜ਼ਿਆਦਾ ਦਾ ਹੋਵੇ। ਜਿਵੇਂ ਬਾਜ਼ਾਰ ਵਿੱਚ ਰੇਹੜੀ ਵਾਲਿਆਂ ਦਾ ਰੌਲਾ ਰੱਪਾ, ਤਾਂ ਬਾਜ਼ਾਰ ਤੋਂ ਲੈ ਕੇ ਰੌਲਾ ਰੱਪਾ ਤੱਕ ਇਹ ਸਾਰੇ ਸ਼ਬਦ ਕੀ ਹੈ? ਕਰਤਾ ਬਣ ਗਏ। ਤਾਂ ਰੌਲਾ ਰੱਪਾ ਤੋਂ ਬਾਅਦ ਅਸੀਂ ਕਾਮਾ ਲਗਾਵਾਂਗੇ। ਕੁਝ ਵੀ ਸੁਣਨ ਨਹੀਂ ਦੇ ਰਿਹਾ ਸੀ, ਇਸ ਤਰ੍ਹਾਂ ਪੂਰਾ ਵਾਕ ਬਣ ਜਾਊਗਾ। ਠੀਕ ਹੈ, ਤਾਂ ਜਦੋਂ ਵਾਕੰਸ਼ ਬਣ ਜਾਂਦਾ ਹੈ ਕਰਤਾ ਜ਼ਿਆਦਾ ਸ਼ਬਦ ਹੋਣ ਕਰਕੇ, ਤਾਂ ਵੀ ਉੱਥੇ ਕੌਮਾ ਲੱਗਦਾ ਹੈ। ਅਗਲਾ ਨੁਕਤਾ ਹੈ ਜੀ, ਉਪਵਾਕ ਨੂੰ ਪੁੱਠੇ ਕਾਮਿਆਂ ਵਿੱਚ ਲਿਖਣ ਤੋਂ ਪਹਿਲਾਂ ਕਾਮਾ ਵਰਤਿਆ ਜਾਂਦਾ ਹੈ। ਜਿਵੇਂ ਕਿ ਅੰਗਰੇਜ਼ੀ ਦੇ ਵਿੱਚ ਅਸੀਂ ਨਰੇਸ਼ਨ ਕਰਦੇ ਹਾਂ ਤਾਂ ਉੱਥੇ ਵੀ ਇਹ ਚੀਜ਼ ਅਸੀਂ ਦੇਖਣ ਨੂੰ ਆਉਂਦੀ ਹੈ। ਇਹਦੀ ਉਦਾਹਰਨ ਲੈਂਦੇ ਹਾਂ ਆਪਾਂ। ਪ੍ਰਿੰਸੀਪਲ ਨੇ ਕਿਹਾ, ਮੇਰੇ ਸਕੂਲ ਦੇ ਬੱਚੇ ਹੀ ਫਸਟ ਆਉਣਗੇ। ਠੀਕ ਹੈ, ਪ੍ਰਿੰਸੀਪਲ ਨੇ ਕਿਹਾ, ਕਿਹਾ ਤੋਂ ਬਾਅਦ ਕੀ ਲੱਗਿਆ? ਕਾਮਾ। ਠੀਕ ਹੈ, ਤਾਂ ਉਪਵਾਕ ਕਿਹੜਾ? ਮੇਰੇ ਸਕੂਲ ਦੇ ਬੱਚੇ ਹੀ ਫਸਟ ਆਉਣਗੇ। ਤਾਂ ਇਹਨਾਂ ਨੂੰ ਲਿਖਣ ਤੋਂ ਪਹਿਲਾਂ ਵੀ ਕੌਮੇ ਦੀ ਵਰਤੋਂ ਹੁੰਦੀ ਹੈ। ਠੀਕ ਹੈ ਜੀ, ਥੋੜ੍ਹੇ ਥੋੜ੍ਹੇ ਫਰਕ ਨਾਲ ਇਹ ਨੁਕਤੇ ਜਿਹੜੇ ਉਹ ਦਿਮਾਗ ਦੇ ਵਿੱਚ ਰੱਖਣੇ ਆ ਤੁਸੀਂ। ਅਗਲਾ ਹੈ ਜੀ ਸਾਡਾ ਬਿੰਦੀ ਕਾਮਾ। ਕੌਮਾ ਨੀਚੇ ਲਗਾਇਆ ਜਾਂਦਾ ਤੇ ਬਿੰਦੀ ਉਹਦੇ ਉੱਪਰ, ਜਿਸ ਨੂੰ ਕਿਹਾ ਜਾਂਦਾ ਬਿੰਦੀ ਕਾਮਾ। ਇਹ ਇਹਦਾ ਸਾਈਨ ਆ, ਚਿੰਨ੍ਹ ਆ। ਇਹਦੀ ਵਰਤੋਂ ਕਿੱਥੇ ਹੁੰਦੀ ਆ? ਜਦੋਂ ਕੌਮੇ ਦੇ ਨਾਲੋਂ ਥੋੜ੍ਹਾ ਜਿਹਾ ਠਹਿਰਾਅ ਵਧੇਰੇ ਹੋਵੇ। ਕਾਮੇ ਦੇ ਵਿੱਚ ਬਿਲਕੁਲ ਥੋੜ੍ਹਾ ਰੁਕਣਾ ਹੁੰਦਾ, ਇਹਦੇ ਵਿੱਚ ਕੌਮੇ ਨਾਲੋਂ ਥੋੜ੍ਹਾ ਜਿਹਾ ਜ਼ਿਆਦਾ ਰੁਕਣਾ ਹੁੰਦਾ। ਠੀਕ ਹੈ, ਅੱਗੇ ਸਮਝਦੇ ਹਾਂ ਅਸੀਂ। ਕਿਸੇ ਗੱਲ ਨੂੰ ਸਮਝਾਉਣ ਲਈ ਜਦੋਂ ਅਸੀਂ ਉਦਾਹਰਨ ਦੇਣੀ ਹੋਵੇ, ਜਿਵੇਂ ਪਸ਼ੂਆਂ ਜਾਂ ਵਿਅਕਤੀਆਂ ਦੇ ਨਾਮ ਪ੍ਰਗਟਾਉਣ ਵਾਲੇ ਸ਼ਬਦਾਂ ਨੂੰ ਨਾਮ ਕਿਹਾ ਜਾਂਦਾ ਹੈ। ਹੁਣ ਦੇਖੋ, ਭਾਵੇਂ ਇੱਥੇ ਗੱਲ ਪੂਰੀ ਹੋ ਗਈ, ਪਰ ਪੂਰੀ ਗੱਲ ਸੰਪੂਰਨ ਰੂਪ ਵਿੱਚ ਨਹੀਂ ਹੋਈ, ਉਹਨੂੰ ਅਸੀਂ ਉਦਾਹਰਨ ਦੇ ਰੂਪ ਵਿੱਚ ਪੇਸ਼ ਕਰ ਰਹੇ ਹਾਂ, ਜਿਵੇਂ ਕਰਮਜੀਤ ਸਿੰਘ, ਮੇਜ਼, ਮੁਰਗਾ ਆਦਿ। ਠੀਕ ਹੈ, ਤਾਂ ਨਾਮ ਦੀ ਉਦਾਹਰਨ ਅੱਗੇ ਜਾ ਕੇ ਅਸੀਂ ਪੜ੍ਹੀ ਆ, ਇੱਥੋਂ ਇਹਦੀ ਸੰਪੂਰਨਤਾ ਹੁੰਦੀ ਹੈ, ਇੱਥੇ ਆ ਕੇ ਅਸੀਂ ਪੂਰੀ ਗੱਲ ਆਪਦੀ ਮੁਕਾਈ ਆ। ਠੀਕ ਹੈ, ਅਸੀਂ ਇੱਥੇ ਵਿਸ਼ਰਾਮ ਦਿੱਤਾ, ਪਰ ਕੌਮੇ ਨਾਲੋਂ ਥੋੜ੍ਹਾ ਜਿਹਾ ਜ਼ਿਆਦਾ ਵਿਸ਼ਰਾਮ ਦਿੱਤਾ, ਇਸ ਕਰਕੇ ਇੱਥੇ ਯੂਜ਼ ਹੋਇਆ ਜੀ, ਕੀ ਵਰਤਿਆ? ਬਿੰਦੀ ਕਾਮਾ। ਠੀਕ ਹੈ, ਇਸ ਤੋਂ ਅਗਲਾ ਹੈ ਉਪਵਾਕ। ਜਿਹੜੇ ਇੱਕ ਦੂਜੇ ਨਾਲ ਸੰਬੰਧਿਤ ਹੋਣ, ਉਹਨਾਂ ਨੂੰ ਅਲੱਗ ਕਰਨ ਦੇ ਲਈ। ਠੀਕ ਹੈ, ਉਪਵਾਕ ਕਿਹੜੇ ਛੋਟੇ-ਛੋਟੇ ਵਾਕ ਹੁੰਦੇ ਆ ਇੱਕ ਵੱਡੇ ਵਾਕ ਦੇ ਵਿੱਚ, ਉਹ ਇੱਕ ਦੂਜੇ ਨਾਲ ਜੁੜੇ ਹੋਏ ਹੋਣ ਪਰ ਹੋਣ ਅਲੱਗ-ਅਲੱਗ। ਠੀਕ ਹੈ, ਤਾਂ ਉਹਨਾਂ ਨੂੰ ਅਲੱਗ ਕਰਨ ਦੇ ਲਈ ਵੀ ਅਸੀਂ ਬਿੰਦੀ ਕਾਮਾ ਦੀ ਵਰਤੋਂ ਕਰਦੇ ਹਾਂ। ਉਦਾਹਰਨ ਰਾਹੀਂ ਸਮਝਦੇ ਹਾਂ। ਮਿਹਨਤ ਮਨ ਲਗਾ ਕੇ ਕਰੋ, ਇਸ ਨਾਲ ਖੁਸ਼ੀ ਮਿਲਦੀ ਹੈ, ਖੁਸ਼ੀ ਸਫਲਤਾ ਦੀ ਨਿਸ਼ਾਨੀ ਹੈ। ਇੱਥੇ ਆ ਕੇ ਸਾਡੀ ਗੱਲ ਆ ਜਿਹੜੀ ਉਹ ਮੁੱਕ ਗਈ। ਤਾਂ ਇੱਥੇ ਅਸੀਂ ਥੋੜ੍ਹਾ ਥੋੜ੍ਹਾ ਵਿਸ਼ਰਾਮ ਆ ਜਿਹੜਾ ਉਹ ਲਿਆ, ਇਸ ਕਰਕੇ ਅਸੀਂ ਕੀ ਲਗਾਇਆ ਜੀ? ਬਿੰਦੀ ਕਾਮਾ। ਠੀਕ ਹੈ, ਦੁਬਾਰਾ ਫਿਰ ਇਹਨੂੰ ਰਿਵਾਈਜ਼ ਕਰ ਲੈਂਦੇ ਹਾਂ। ਪਹਿਲੇ ਨੰਬਰ 'ਤੇ ਜਦੋਂ ਅਸੀਂ ਕੋਈ ਉਦਾਹਰਨ ਦੇਣੀ ਹੋਵੇ, ਠੀਕ ਹੈ, ਸਮਝਾਉਣ ਦੇ ਲਈ, ਤੇ ਦੂਜੇ ਨੰਬਰ 'ਤੇ ਜਦੋਂ ਦੋ ਉਪਵਾਕ ਹੋਣ ਜਾਂ ਵਧੇਰੇ ਉਪਵਾਕ ਹੋਣ ਤੇ ਉਹ ਦੋਨੇ ਇੱਕ ਦੂਜੇ ਨਾਲ ਸੰਬੰਧਿਤ ਹੋਣ ਪਰ ਹੋਣ ਅਲੱਗ-ਅਲੱਗ, ਤਾਂ ਉਹਨਾਂ ਵਿੱਚ ਫਰਕ ਦਰਸਾਉਣ ਦੇ ਲਈ ਅਸੀਂ ਕੀ ਵਰਤਦੇ ਹਾਂ? ਉੱਥੇ ਅਸੀਂ ਵਰਤਦੇ ਹਾਂ ਜੀ ਬਿੰਦੀ ਕਾਮਾ।
ਅਗਲਾ ਹੈ ਸਾਡਾ ਦੁਬਿੰਦੀ। ਜਿਵੇਂ ਕਿ ਇਹਦੇ ਨਾਮ ਤੋਂ ਹੀ ਕਲੀਅਰ ਆ, ਦੁਬਿੰਦੀ ਮਤਲਬ ਦੋ ਬਿੰਦੀਆਂ। ਇਹਦਾ ਚਿੰਨ੍ਹ ਕੀ ਹੈ? ਇਸ ਤਰ੍ਹਾਂ ਦੋ ਬਿੰਦੀਆਂ ਲਗਾਉਣੀਆਂ, ਦੋ ਬਿੰਦੀ ਨਹੀਂ ਕਹਿਣਾ ਇਹਨੂੰ, ਦੁਬਿੰਦੀ। ਠੀਕ ਹੈ, ਇਹ ਬਹੁਤ ਸੌਖੀ ਆ ਤੇ ਇਸ ਨੂੰ ਬਹੁਤ ਜ਼ਿਆਦਾ ਵਰਤਦੇ ਆ। ਸ਼ਬਦ ਦੇ ਅੱਖਰ ਪੂਰੇ ਨਾ ਲਿਖਣ ਲਈ, ਜਦੋਂ ਸ਼ਬਦ ਆ ਜਿਹੜਾ ਉਹ ਸ਼ਾਰਟ ਫਾਰਮ ਦੇ ਵਿੱਚ ਅਸੀਂ ਲਿਖ ਦਿੰਦੇ ਹਾਂ, ਜਿਵੇਂ ਸਰਦਾਰ ਨੂੰ ਅਸੀਂ ਸੱਸੇ ਦੇ ਨਾਲ ਦੋ ਬਿੰਦੀ ਪਾ ਦਿੰਦੇ ਹਾਂ, ਪ੍ਰੋਫੈਸਰ ਨੂੰ ਅਸੀਂ ਪ੍ਰੋ ਲਿਖ ਕੇ ਉਹਦੇ ਨਾਲ ਦੋ ਬਿੰਦੀ ਪਾ ਦਿੰਦੇ ਹਾਂ। ਠੀਕ ਹੈ, ਇਹ ਸਾਰਿਆਂ ਨੂੰ ਆਲਮੋਸਟ ਕਲੀਅਰ ਹੀ ਹੁੰਦਾ। ਅਗਲਾ ਹੈ ਜੀ, ਜੇ ਵਾਕ ਦੇ ਦੋ ਹਿੱਸੇ ਹੋਣ ਤੇ ਪਹਿਲੇ ਹਿੱਸੇ ਦੀ ਵਿਆਖਿਆ ਵਾਕ ਦਾ ਦੂਜਾ ਹਿੱਸਾ ਕਰੇ। ਠੀਕ ਹੈ, ਵਾਕ ਦੋ ਹਿੱਸਿਆਂ ਵਿੱਚ ਵੰਡਿਆ ਹੋਵੇ ਪਰ ਪਹਿਲੇ ਹਿੱਸੇ ਦੀ ਵਿਆਖਿਆ ਸਾਨੂੰ ਕਿੱਥੇ ਮਿਲੇ? ਵਾਕ ਦੇ ਦੂਜੇ ਹਿੱਸੇ ਦੇ ਵਿੱਚ। ਉਦਾਹਰਨ ਨਾਲ ਸਮਝਦੇ ਹਾਂ। ਸਰਦਾਰ ਭਗਤ ਸਿੰਘ, ਹੁਣ ਦੇਖੋ ਸਰਦਾਰ ਨੂੰ ਸ਼ਾਰਟ 'ਚ ਅਸੀਂ ਸੱਸੇ ਦੇ ਨਾਲ ਦੁਬਿੰਦੀ ਪਾਤੀ। ਭਗਤ ਸਿੰਘ ਕ੍ਰਾਂਤੀਕਾਰੀ ਵਿਦਵਾਨ ਸਨ, ਵੱਡੇ ਵੱਡੇ ਨੇਤਾ ਵੀ ਉਹਨਾਂ ਦੀਆਂ ਦਲੀਲਾਂ ਅੱਗੇ ਛੋਟੇ ਰਹਿ ਜਾਂਦੇ ਸਨ। ਠੀਕ ਹੈ, ਤਾਂ ਵਿਦਵਾਨ ਸਨ ਤੋਂ ਬਾਅਦ ਅਸੀਂ ਦੁਬਿੰਦੀ ਵਰਤੀ ਆ। ਕਿਉਂ? ਕਿਉਂਕਿ ਪਹਿਲੇ ਵਾਕ ਦੀ ਵਿਆਖਿਆ ਕੌਣ ਕਰ ਰਿਹਾ? ਵਾਕ ਦਾ ਅਖੀਰਲਾ ਹਿੱਸਾ ਜਾਂ ਮਗਰਲਾ ਹਿੱਸਾ। ਠੀਕ ਹੈ, ਤਾਂ ਉੱਥੇ ਵੀ ਅਸੀਂ ਦੁਬਿੰਦੀ ਦੀ ਵਰਤੋਂ ਕਰਦੇ ਹਾਂ। ਤੇ ਤੀਸਰਾ ਹੈ ਜੀ, ਕਿਸੇ ਵਿਅਕਤੀ ਦੇ ਵਿਚਾਰ ਲਿਖਣ ਸਮੇਂ, ਜਿਵੇਂ ਕਿਸੇ ਨੇ ਕੋਈ ਕਵਿਤਾ ਲਿਖੀ ਆ ਜਾਂ ਕਿਸੇ ਨੇ ਕੋਈ ਕਥਨ ਲਿਖਿਆ, ਠੀਕ ਹੈ, ਤਾਂ ਅਸੀਂ ਮੂਹਰੇ ਲਿਖਦੇ ਹਾਂ ਵੀ ਕਿਸੇ ਵੀ ਉਸ ਵਿਅਕਤੀ ਦਾ ਨਾਮ ਲਿਖ ਦਿੰਦੇ ਹਾਂ ਵੀ ਉਹ ਲਿਖਦੇ ਹਨ ਜਾਂ ਉਹ ਕਹਿੰਦੇ ਹਨ। ਠੀਕ ਹੈ, ਜਿਵੇਂ ਪ੍ਰੋਫੈਸਰ ਪੂਰਨ ਸਿੰਘ ਲਿਖਦੇ ਹਨ, ਜਵਾਨ ਪੰਜਾਬ ਦੇ ਮੌਤ ਨੂੰ ਮਖੌਲ ਨਾ ਕਰਨ, ਮਰਨ ਥੀਂ ਨਹੀਂ ਡਰਦੇ। ਠੀਕ ਹੈ, ਤਾਂ ਤਿੰਨ ਹਿੱਸੇ ਇਹਦੇ ਮੇਨ ਤੁਸੀਂ ਯਾਦ ਰੱਖਣੇ ਆ, ਜਿੱਥੇ ਅਸੀਂ ਕੀ ਵਰਤਦੇ ਹਾਂ ਜੀ? ਦੁਬਿੰਦੀ। ਅਗਲਾ ਹੈ ਜੀ ਸਭ ਤੋਂ ਇੰਪੋਰਟੈਂਟ, ਜੋ ਕਿ ਸਾਡੇ ਸਿਲੇਬਸ ਦੇ ਵਿੱਚ ਅਕਸਰ ਸਾਨੂੰ ਦੇਖਣ ਨੂੰ ਮਿਲਦਾ, ਜਿੱਥੇ ਅਸੀਂ ਨਾਟਕ ਜਾਂ ਇਕਾਂਗੀ ਪੜ੍ਹਦੇ ਹਾਂ। ਇਕਾਂਗੀ ਤਾਂ ਆਲਮੋਸਟ ਹਰੇਕ ਕਲਾਸ ਦੇ ਸਿਲੇਬਸ ਦੇ ਵਿੱਚ ਹੁੰਦੀ ਹੀ ਆ। ਠੀਕ ਹੈ, ਤਾਂ ਨਾਟਕ ਦੇ ਜਦੋਂ ਅਸੀਂ ਵਾਰਤਾਲਾਪ ਪੜ੍ਹਦੇ ਹਾਂ, ਤਾਂ ਵਾਰਤਾਲਾਪ ਜਦੋਂ ਲਿਖੇ ਹੁੰਦੇ ਨੇ ਤਾਂ ਉਹਦੇ ਮੂਹਰੇ ਉਸ ਪਾਤਰ ਦਾ ਨਾਮ ਹੁੰਦਾ ਜਿਹਨੇ ਉਹ ਵਾਰਤਾਲਾਪ ਬੋਲਿਆ ਹੁੰਦਾ। ਠੀਕ ਹੈ, ਤਾਂ ਨਾਟਕ ਦੇ ਵਾਰਤਾਲਾਪ ਲਿਖਣ ਸਮੇਂ ਪਾਤਰ ਦੇ ਵਾਰਤਾਲਾਪ ਤੋਂ ਪਹਿਲਾਂ ਜਿਸ ਪਾਤਰ ਨੇ ਬੋਲਣਾ ਹੋਵੇ ਉਸ ਦੇ ਨਾਮ ਦੇ ਪਿੱਛੋਂ ਲੱਗਦੀ ਹੈ, ਜਿੱਥੇ ਸਾਨੂੰ ਪਤਾ ਲੱਗਦਾ ਵੀ ਆਹ ਵਾਲਾ ਪਾਤਰ ਹੁਣ ਬੋਲ ਰਿਹਾ। ਜਿਵੇਂ ਪਿਓ ਕੀ ਕਹਿ ਰਿਹਾ ਪਿਓ? ਤੈਨੂੰ ਮੇਰੀ ਰਤਾ ਫਿਕਰ ਨਹੀਂ ਹੈ। ਤੇ ਪੁੱਤਰ ਉਹਦਾ ਕੀ ਜਵਾਬ ਦਿੰਦਾ? ਫਿਕਰ ਹੈ, ਤਾਂ ਹੀ ਤਾਂ ਨੌਕਰੀ ਲਈ ਧੱਕੇ ਖਾ ਰਿਹਾ ਹਾਂ। ਠੀਕ ਹੈ, ਤਾਂ ਇੱਥੇ ਸਾਨੂੰ ਬਿਲਕੁਲ ਕਲੀਅਰ ਹੁੰਦਾ ਕੀ ਲੱਗੀ ਹੋਈ ਆ, ਦਬਿੰਦੀ ਲੱਗੀ ਹੋਈ ਆ। ਕਿਉਂ ਲਗਾਈ ਗਈ ਆ, ਇਹ ਤੋਂ ਸਾਨੂੰ ਪਤਾ ਲੱਗਦਾ ਕਿ ਇਹ ਵਾਲੇ ਪਾਤਰ ਨੇ ਇਹ ਵਾਲਾ ਜਿਹੜਾ ਵਾਰਤਾਲਾਪ ਉਹ ਬੋਲਣਾ ਹੈ। ਠੀਕ ਹੈ ਜੀ।
ਇਸ ਤੋਂ ਬਾਅਦ ਡੈਸ਼, ਜਿਹੜੀ ਕਿ ਲਿਖਣ ਸਮੇਂ ਬਹੁਤ ਜ਼ਿਆਦਾ ਵਰਤੀ ਜਾਂਦੀ ਹੈ, ਠੀਕ ਹੈ। ਇਹਦੇ ਵਿੱਚ ਇੱਕ ਸਭ ਤੋਂ ਇੰਪੋਰਟੈਂਟ ਗੱਲ ਆ ਜਿਹੜੀ, ਉਹ ਵੈਸੇ ਤਾਂ ਮੈਂ ਐਂਡ ਦੇ ਵਿੱਚ ਲਿਖੀ ਹੋਈ ਆ, ਪਰ ਮੈਂ ਪਹਿਲਾਂ ਹੀ ਦੱਸਣਾ ਚਾਹੁੰਦੀ ਆ ਕਿ ਡੈਸ਼ ਦੀ ਜਿਹੜੀ ਲੰਬਾਈ ਆ ਉਹ ਥੋੜ੍ਹੀ ਵੱਧ ਹੁੰਦੀ ਆ, ਠੀਕ ਹੈ। ਇਹਦੀ ਸ਼ਕਲ ਬਿਲਕੁਲ ਜੋੜਨੀ ਨਾਲ ਮਿਲਦੀ ਆ, ਪਰ ਇੱਥੇ ਤੁਸੀਂ ਆਪਣੇ ਦਿਮਾਗ 'ਚ ਰੱਖਣਾ ਕਿ ਡੈਸ਼ ਦੀ ਜਿਹੜੀ ਲੰਬਾਈ ਆ ਉਹ ਜੋੜਨੀ ਨਾਲੋਂ ਜ਼ਿਆਦਾ ਹੁੰਦੀ ਆ। ਜੋੜਨੀ ਜਿਹੜੀ ਉਹ ਘਟਾਓ ਦੇ ਨਿਸ਼ਾਨ ਵਾਂਗੂ ਥੋੜ੍ਹੀ ਛੋਟੀ ਹੁੰਦੀ ਆ, ਠੀਕ ਹੈ। ਤਾਂ ਡੈਸ਼ ਕਿੱਥੇ ਵਰਤਦੇ ਹਾਂ ਅਸੀਂ? ਜਦੋਂ ਅਸੀਂ ਵਾਕ ਦੇ ਵਿੱਚ ਵਾਧੂ ਗੱਲ ਕਹਿਣੀ ਹੋਵੇ, ਜਿਵੇਂ ਤੇਰੇ ਨਾਲ ਇੱਕ ਗੱਲ ਕਰਨੀ ਆ, ਥੋੜ੍ਹਾ ਧਿਆਨ ਨਾਲ ਸੁਣੀ, ਖੌਰੇ ਤੇਰੇ ਕੰਮ ਆ ਜਾਵੇ, ਠੀਕ ਹੈ। ਤਾਂ ਅਸੀਂ ਵਾਧੂ ਗੱਲ ਕਹਿ ਰਹੇ ਹਾਂ, ਇੱਥੇ ਗੱਲ ਕਰਨੀ ਆ, ਫਿਰ ਅਸੀਂ ਕਹਿ ਰਹੇ ਹਾਂ ਵੀ ਤੂੰ ਉਹਨੂੰ ਧਿਆਨ ਨਾਲ ਸੁਣੀ, ਠੀਕ ਹੈ, ਖੌਰੇ ਤੇਰੇ ਕੰਮ ਆ ਜਾਵੇ। ਤਾਂ ਵਾਕ ਦੇ ਵਿੱਚ ਜਦੋਂ ਅਸੀਂ ਵਾਧੂ ਗੱਲ ਕਹਿਣੀ ਆ ਤਾਂ ਉਦੋਂ ਡੈਸ਼ ਦੀ ਵਰਤੋਂ ਹੁੰਦੀ ਹੈ। ਦੂਸਰਾ, ਕਿਸੇ ਦੀ ਥਥਲਾਹਟ, ਮਤਲਬ ਕੋਈ ਤੁਤਲਾ ਕੇ ਬੋਲਦਾ, ਥਥਲਾ ਕੇ ਬੋਲਦਾ, ਤਾਂ ਉਸ ਨੂੰ ਦਰਸਾਉਣ ਦੇ ਲਈ ਜਿਵੇਂ ਮੈਮ ਮੈਮ ਅੱਜ ਸਕੂਲ ਨਹੀਂ ਗਿਆ, ਠੀਕ ਹੈ। ਮੈਂ ਜਿਹੜਾ ਰੁਕ ਰੁਕ ਕੇ ਬੋਲਦਾ, ਉਹਦੀ ਥਥਲਾਹਟ, ਉਹਦੀ ਤੁਤਲਾਹਟ ਨੂੰ ਦਰਸਾਉਣ ਦੇ ਲਈ ਜਦੋਂ ਅਸੀਂ ਲਿਖਤੀ ਰੂਪ ਦੇ ਵਿੱਚ ਉਹਦੀ ਜਿਹੜੀ ਤੁਤਲਾਹਟ ਆ ਜਾਂ ਥਥਲਾਹਟ ਆ ਉਹਨੂੰ ਦਰਸਾਉਂਦੇ ਹਾਂ, ਤਾਂ ਉਦੋਂ ਡੈਸ਼ ਦੀ ਵਰਤੋਂ ਵੀ ਹੁੰਦੀ ਹੈ। ਤਾਂ ਮੇਨ ਗੱਲ ਇਹਦੀ ਇਹ ਯਾਦ ਰੱਖਣੀ ਹੈ ਕਿ ਜੋੜਨੀ ਨਾਲ ਇਹਦੀ ਸ਼ਕਲ ਮਿਲਦੀ ਆ, ਪਰ ਉਹਦਾ ਡਿਫਰੈਂਸ ਤੁਸੀਂ ਕਿਵੇਂ ਕਰਨਾ ਕਿ ਇਹਦੀ ਜਿਹੜੀ ਲੰਬਾਈ ਆ ਉਹ ਜੋੜਨੀ ਨਾਲੋਂ ਜ਼ਿਆਦਾ ਹੁੰਦੀ ਹੈ, ਠੀਕ ਹੈ ਜੀ। ਅਗਲਾ ਹੈ ਸਾਡਾ ਦੋਬਿੰਦੀ ਡੈਸ਼। ਦੋਬਿੰਦੀ ਅਸੀਂ ਕਰ ਚੁੱਕੇ ਹਾਂ, ਡੈਸ਼ ਵੀ ਅਸੀਂ ਕਰ ਚੁੱਕੇ ਹਾਂ, ਤਾਂ ਇਹ ਸਮਝਣਾ ਸਾਡੇ ਲਈ ਜ਼ਿਆਦਾ ਔਖਾ ਨਹੀਂ ਹੈਗਾ ਕਿ ਦੋਬਿੰਦੀ ਡੈਸ਼ ਕਿੱਥੇ ਲੱਗਦੀ ਆ। ਜਦੋਂ ਅਸੀਂ ਕੋਈ ਉਦਾਹਰਨ ਦੇਣੀ ਹੋਵੇ, ਹਵਾਲਾ ਦੇਣਾ ਹੋਵੇ, ਠੀਕ ਹੈ, ਜਾਂ ਕਿਸੇ ਚੀਜ਼ ਦਾ ਵੇਰਵਾ ਦੇਣਾ ਹੋਵੇ, ਜ਼ਿਆਦਾਤਰ ਇਹ ਉਦਾਹਰਨ ਵਜੋਂ ਜਿਵੇਂ ਇਹ ਤੋਂ ਬਾਅਦ ਹੀ ਲੱਗਦੀ ਹੈ, ਠੀਕ ਹੈ। ਦੋਬਿੰਦੀ ਡੈਸ਼ ਅਸੀਂ ਸਭ ਤੋਂ ਜ਼ਿਆਦਾ ਵਰਤਦੇ ਹਾਂ। ਇਸ ਤੋਂ ਬਾਅਦ ਹੈ ਜੀ ਪੁੱਠੇ ਕਾਮੇ। ਬਹੁਤ ਈਜ਼ੀ ਆ ਪੁੱਠੇ ਕਾਮੇ ਬਾਰੇ ਯਾਦ ਕਰਨਾ। ਪਹਿਲਾਂ ਤਾਂ ਇਹਨਾਂ ਦੀਆਂ ਕਿਸਮਾਂ ਦੇਖ ਲਓ, ਦੋ ਤਰ੍ਹਾਂ ਦੇ ਹੁੰਦੇ ਨੇ, ਇੱਕ ਦੂਹਰੇ ਹੁੰਦੇ ਨੇ ਤੇ ਇੱਕ ਇਕਹਿਰੇ। ਜਿਹੜੇ ਦੂਹਰੇ ਹੁੰਦੇ ਆ ਉਹ ਕਿਸੇ ਦੀ ਕਹੀ ਗੱਲ ਨੂੰ ਜਿਉਂ ਦਾ ਤਿਉਂ ਲਿਖਣ ਲਈ ਵਰਤੇ ਜਾਂਦੇ ਆ, ਠੀਕ ਹੈ। ਤੇ ਇੱਥੇ ਜਿਹੜੇ ਬੱਚੇ ਅਕਸਰ ਕੀ ਗਲਤੀ ਕਰਦੇ ਆ, ਇਹ ਕੌਮੇ ਲਗਾ ਵੀ ਲੈਂਦੇ ਆ, ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਇਹ ਕਿਸੇ ਦੀ ਕਹੀ ਹੋਈ ਗੱਲ ਆ, ਪਰ ਗਲਤੀ ਉਹ ਇਹ ਕਰ ਲੈਂਦੇ ਆ ਕਿ ਜਦੋਂ ਪੂਰਨ ਵਿਸ਼ਰਾਮ ਲਾਉਂਦੇ ਆ, ਯਾਨੀ ਕਿ ਡੰਡੀ ਲਗਾ ਦਿੰਦੇ ਆ, ਤਾਂ ਡੰਡੀ ਤੋਂ ਉਹ ਪਹਿਲਾਂ ਹੀ ਜਿਹੜੇ ਕੌਮੇ ਆ ਉਹ ਬੰਦ ਕਰ ਦਿੰਦੇ ਆ। ਇੱਥੇ ਉਹਨਾਂ ਦੀ ਸਭ ਤੋਂ ਮੇਨ ਗਲਤੀ ਹੋ ਜਾਂਦੀ ਹੈ। ਤਾਂ ਇਹ ਚੀਜ਼ ਵੀ ਯਾਦ ਰੱਖਣੀ ਆ ਕਿ ਇਹ ਪੂਰਨ ਵਿਸ਼ਰਾਮ ਚਿੰਨ੍ਹ ਦੇ ਪਿੱਛੇ ਲੱਗਦੇ ਆ। ਜਦੋਂ ਤੁਸੀਂ ਡੰਡੀ ਲਗਾਤੀ ਜਾਂ ਤੁਸੀਂ ਕੁਐਸਚਨ ਮਾਰਕ ਸਾਈਨ ਆ ਜਿਹੜਾ ਪ੍ਰਸ਼ਨਿਕ ਚਿੰਨ੍ਹ ਆ ਉਹ ਲਗਾਤਾ, ਉਸ ਤੋਂ ਬਾਅਦ ਤੁਸੀਂ ਪੁੱਠੇ ਕੌਮੇ ਬੰਦ ਕਰਨੇ ਆ, ਠੀਕ ਹੈ ਜੀ। ਇਸ ਤੋਂ ਅੱਗੇ ਹੈ ਸਾਡੇ ਕੋਲੇ ਇਕਹਿਰੇ ਪੁੱਠੇ ਕੌਮੇ। ਇਕਹਿਰੇ ਪੁੱਠੇ ਕੌਮੇ ਕਿੱਥੇ ਲਗਾਏ ਜਾਂਦੇ ਆ?
ਇਹ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ ਇਹਦੇ ਬਾਰੇ ਜਾਣਨਾ, ਕਿਉਂਕਿ ਹਰੇਕ ਕਲਾਸ ਦੇ ਵਿੱਚ ਅਸੀਂ ਪ੍ਰਸੰਗ ਸਹਿਤ ਵਿਆਖਿਆ ਜਿਹੜੀ ਉਹ ਲਿਖਦੇ ਹਾਂ, ਤਾਂ ਉਹਦੇ ਵਿੱਚ ਸਾਨੂੰ ਲੋੜ ਪੈਂਦੀ ਆ ਇਕਹਿਰੇ ਪੁੱਠੇ ਕਾਮਿਆਂ ਦੀ। ਕਿਸੇ ਖਾਸ ਰਚਨਾ, ਕਿਤਾਬ ਨੂੰ ਦਰਸਾਉਣ ਲਈ ਜਾਂ ਫਿਰ ਕਿਸੇ ਦੇ ਉਪਨਾਮ, ਜਿਹਨੂੰ ਅਸੀਂ ਗੋਤ ਕਹਿ ਦਿੰਦੇ ਹਾਂ, ਕਿਸੇ ਦੇ ਨਾਮ ਦੇ ਪਿੱਛੇ ਕੋਈ ਅਲੱਗ ਤੋਂ ਨਾਮ ਲੱਗਿਆ ਹੁੰਦਾ ਨਾ, ਉਹਨੂੰ ਉਪਨਾਮ ਬੋਲਦੇ ਹਾਂ। ਤਾਂ ਉਹਨਾਂ ਦੇ ਆਲੇ ਦੁਆਲੇ ਜਿਹੜੇ ਇਹ ਇਕਹਿਰੇ ਪੁੱਠੇ ਕੌਮੇ ਆ ਲਗਾਏ ਜਾਂਦੇ ਆ, ਠੀਕ ਹੈ। ਜਿਵੇਂ ਅਸੀਂ 9ਵੀਂ 10ਵੀਂ ਦੇ ਵਿੱਚ ਪ੍ਰਸੰਗ ਸਾਹਿਤ ਦੇ ਵਿੱਚ ਸਾਹਿਤਮਾਲਾ ਲਿਖਦੇ ਹਾਂ, ਠੀਕ ਹੈ। ਤਾਂ ਇਹ ਕਾਵਿ ਟੋਟਾ ਸਾਡੀ ਪੰਜਾਬੀ ਦੀ ਪੁਸਤਕ ਸਾਹਿਤਮਾਲਾ, ਤਾਂ ਉਹ ਪੁਸਤਕ ਆ ਜਿਹੜੀ ਉਹ ਇਕਹਿਰੇ ਪੁੱਠੇ ਕਾਮਿਆਂ ਦੇ ਵਿੱਚ ਲਿਖੀ ਜਾਂਦੀ ਆ, ਸਾਹਿਤਮਾਲਾ ਦਬਿੰਦੀ 9 ਜਾਂ 10, ਠੀਕ ਹੈ। ਵੰਨਗੀ ਹੋ ਗਿਆ, ਜਿਵੇਂ ਹੁਣ ਕਵੀ ਦਾ ਨਾਮ ਆ ਧਨੀ ਰਾਮ ਚਾਤ੍ਰਿਕ, ਤਾਂ ਚਾਤ੍ਰਿਕ ਉਪਨਾਮ ਆ, ਤਾਂ ਇਹਨੂੰ ਅਸੀਂ ਸਿੰਗਲ ਯਾਨੀ ਕਿ ਇਕਹਿਰੇ ਪੁੱਠੇ ਕਾਮਿਆਂ ਦੇ ਵਿੱਚ ਲਿਖਾਂਗੇ, ਠੀਕ ਹੈ ਜੀ। ਇਸ ਤੋਂ ਅਗਲਾ ਹੈ ਜੀ ਬਰੈਕਟ। ਬਰੈਕਟ ਬਹੁਤ ਜ਼ਿਆਦਾ ਯੂਜ਼ ਹੁੰਦੀ ਹੈ, ਬਹੁਤ ਜ਼ਿਆਦਾ ਅਸੀਂ ਵਰਤਦੇ ਹਾਂ ਇਹਨੂੰ। ਸਭ ਤੋਂ ਪਹਿਲਾ ਨੰਬਰ ਹੈ ਸਾਡਾ ਨਾਟਕੀ ਵਾਰਤਾਲਾਪਾਂ ਦੇ ਵਿੱਚ ਭਾਵ ਨੂੰ ਸਮਝਾਉਣ ਲਈ, ਜਿਵੇਂ ਕੋਈ ਜਿਹੜਾ ਪਾਤਰ ਆ ਉਹ ਡਾਇਲੋਗ ਬੋਲ ਰਿਹਾ ਹੁੰਦਾ, ਤਾਂ ਨਾਲ ਜਿਹੜੇ ਉਹਦੇ ਐਕਸ਼ਨ ਹੁੰਦੇ ਆ ਜਾਂ ਉਹਦਾ ਭਾਵ ਕਹਿਣ ਦਾ ਹੁੰਦਾ ਉਹਨੂੰ ਸਮਝਾਇਆ ਜਾਂਦਾ, ਠੀਕ ਹੈ। ਜਿਵੇਂ ਕੋਈ ਬੰਦਾ ਬੋਲ ਰਿਹਾ, ਕੋਈ ਪਾਤਰ ਬੋਲ ਰਿਹਾ, ਤਾਂ ਬਰੈਕਟ ਦੇ ਵਿੱਚ ਲਿਖਿਆ ਹੁੰਦਾ ਚੁੱਪਚਾਪ ਬੈਠੇ ਹੋਏ ਜਾਂ ਸਟੇਜ ਉੱਤੇ ਆਉਂਦੇ ਹੋਏ ਜਾਂ ਇੱਧਰ ਉੱਧਰ ਤੁਰਦੇ ਫਿਰਦਿਆਂ, ਮਤਲਬ ਉਹਦੀ ਸਥਿਤੀ ਆ ਜਿਹੜੀ, ਉਹਦੀ ਸਥਿਤੀ ਦੇ ਭਾਵ ਆ ਉਹ ਦਰਸਾਏ ਜਾਂਦੇ ਆ, ਤਾਂ ਉੱਥੇ ਬਰੈਕਟ ਪਾਈ ਜਾਂਦੀ ਆ, ਠੀਕ ਹੈ। ਅਗਲਾ, ਕਿਸੇ ਸ਼ਬਦ ਦੇ ਅਰਥ ਨੂੰ ਸਪਸ਼ਟ ਕਰਨ ਲਈ, ਜਿਵੇਂ AIR ਪਾਤਾ, ਠੀਕ ਹੈ, ਤਾਂ ਕਈ ਵਾਰੀ ਕਿਸੇ ਨੂੰ ਨਹੀਂ ਵੀ ਪਤਾ ਹੁੰਦਾ ਤਾਂ ਉਹਨੂੰ ਸਪਸ਼ਟ ਕਰਨ ਦੇ ਲਈ ਨਾਲ ਉਹਦੀ ਫੁੱਲ ਫੋਰਮ ਪਾ ਦਿੱਤੀ ਜਾਂਦੀ ਆ, ਆਲ ਇੰਡੀਆ ਰੇਡੀਓ, ਠੀਕ ਹੈ। ਅਤੇ ਤੀਸਰਾ ਹੈ ਜੀ ਕ੍ਰਮ ਅੰਕ, ਜਿਹੜਾ ਅਸੀਂ ਸੀਰੀਅਲ ਨੰਬਰ ਪਾਉਂਦੇ ਹਾਂ ਮੂਹਰੇ, ਠੀਕ ਹੈ। ਇਹ ਕਿਸੇ ਵੀ ਰੂਪ 'ਚ ਹੋ ਸਕਦਾ, ਅੰਕਾਂ 'ਚ ਹੋ ਸਕਦਾ, ਨੰਬਰਾਂ 'ਚ ਹੋ ਸਕਦਾ, ਅੱਖਰਾਂ ਨਾਲ ਹੋ ਸਕਦਾ, ਜਿਵੇਂ 1 2 3 4 5, ਇਹਨੂੰ ਅਸੀਂ ਬਰੈਕਟ 'ਚ ਪਾ ਦਿੰਦੇ ਹਾਂ। ਊੜਾ ਐੜਾ ਈੜੀ ਸੱਸਾ ਹਾ ਬਰੈਕਟ 'ਚ ਪਾ ਦਿੰਦੇ ਹਾਂ। ABC ਇਹਨੂੰ ਵੀ ਅਸੀਂ ਬਰੈਕਟ ਦੇ ਵਿੱਚ ਪਾ ਦਿੰਦੇ ਹਾਂ, ਜੋ ਕਿ ਸਾਡੇ ਲੜੀ ਨੰਬਰ ਹੁੰਦੇ ਆ, ਸੀਰੀਅਲ ਨੰਬਰ ਹੁੰਦੇ ਆ, ਠੀਕ ਹੈ। ਤਾਂ ਬਰੈਕਟ ਦੇ ਸਾਰੇ ਯੂਜ਼ ਨੇ, ਵਰਤੋਂ ਨੇ। ਅਗਲਾ ਹੈ ਜੀ ਜੋੜਨੀ। ਤਾਂ ਜੋੜਨੀ ਦਾ ਭੁਲੇਖਾ ਪਾਉਣ ਵਾਲੀ ਡੈਸ਼ ਅਸੀਂ ਪਹਿਲਾਂ ਹੀ ਕਰ ਚੁੱਕੇ ਹਾਂ, ਤਾਂ ਜੋੜਨੀ ਸਮਝਣੀ ਸਾਡੇ ਲਈ ਬਹੁਤ ਸੌਖੀ ਹੋ ਜੂਗੀ। ਤਾਂ ਇਹਦਾ ਸਾਈਨ ਹੈ ਜਿਹੜਾ ਉਹ ਘਟਾਓ ਵਰਗਾ ਹੁੰਦਾ, ਸਬਟਰੈਕਸ਼ਨ ਵਰਗਾ ਹੁੰਦਾ, ਅਤੇ ਡੈਸ਼ ਥੋੜ੍ਹੀ ਵੱਡੀ ਹੁੰਦੀ ਹੈ ਅਤੇ ਜੋੜਨੀ ਥੋੜ੍ਹੀ ਛੋਟੀ ਹੁੰਦੀ ਹੈ, ਠੀਕ ਹੈ, ਸਾਈਜ਼ ਦੇ ਵਿੱਚ। ਤਾਂ ਜੇਕਰ ਜਦੋਂ ਸਾਡੇ ਲਿਖਦੇ ਲਿਖਦੇ ਸਾਡੀ ਲਾਈਨ ਖਤਮ ਹੋ ਜਾਏ ਪਰ ਸਾਡਾ ਸ਼ਬਦ ਪੂਰਾ ਨਹੀਂ ਆਉਂਦਾ, ਠੀਕ ਹੈ, ਤਾਂ ਉਸ ਸਮੇਂ ਅਸੀਂ ਕੀ ਵਰਤਦੇ ਹਾਂ?
ਹਾਂਜੀ, ਤਾਂ ਉਸ ਸਮੇਂ ਅਸੀਂ ਜੋੜਨੀ ਦਾ ਵਿਸਰਾਮ ਚਿੰਨ੍ਹ ਆ ਜਿਹੜਾ ਉਹ ਵਰਤਦੇ ਹਾਂ। ਉਦਾਹਰਨ ਲੈਂਦੇ ਹਾਂ ਆਪਾਂ, ਮੇਰਾ ਤੇ ਮੇਰੇ ਦੋਸਤ ਦਾ ਸਾਰਾ ਕੰਮ ਸਾਡੇ ਅਧਿਆਪਕ ਜੀ ਨੇ ਚੈੱਕ ਕਰ ਦਿੱਤਾ ਸੀ। ਹੁਣ ਦੇਖੋ, ਇਸ ਲਾਈਨ ਦੇ ਵਿੱਚ ਅਸੀਂ ਅਧਿਆਪਕ ਸ਼ਬਦ ਲਿਖਣਾ ਸੀ, ਪਰ ਸਾਡੇ ਕੋਲ ਜਗ੍ਹਾ ਜਿਹੜੀ ਉਹ ਖਤਮ ਹੋ ਗਈ ਤੇ ਇਹ ਜਿਹੜਾ ਸ਼ਬਦ ਆ ਉਹ ਵੀ ਲਿਖਣਾ ਜ਼ਰੂਰੀ ਹੈ ਸਾਡੇ ਲਈ। ਤਾਂ ਅਸੀਂ ਜਿਹੜਾ ਇਹਦਾ ਅੱਧ ਹੈ ਉਹ ਇਹ ਵਾਲੀ ਲਾਈਨ 'ਚ ਲਿਖਤਾ ਤੇ ਬਾਕੀ ਦਾ ਅੱਧ ਅਗਲੀ ਲਾਈਨ ਦੇ ਵਿੱਚ ਲਿਖਤਾ। ਤਾਂ ਇੱਥੇ ਧਿਆਨ ਦੇਣ ਯੋਗ ਗੱਲ ਇਹ ਹੈ ਕਿ ਜੋੜਨੀ ਆ ਜਿਹੜੀ ਉਹ ਪਹਿਲੀ ਲਾਈਨ ਦੇ ਵਿੱਚ ਲਗਾਉਣੀ ਆ ਅਸੀਂ, ਜਿੱਥੇ ਸਾਡੀ ਲਾਈਨ ਖਤਮ ਹੋ ਰਹੀ ਆ। ਬੱਚਿਆਂ ਨੂੰ ਇਹ ਤਾਂ ਪਤਾ ਲੱਗ ਜਾਂਦਾ ਕਿ ਲਾਈਨ ਖਤਮ ਹੋ ਜੇ ਤਾਂ ਜੋੜਨੀ ਲਗਾ ਕੇ ਅਸੀਂ ਆਪਦਾ ਸ਼ਬਦ ਆ ਉਹ ਪੂਰਾ ਕਰ ਸਕਦੇ ਹਾਂ, ਪਰ ਉਹ ਭੁਲੇਖੇ ਨਾਲ ਇੱਥੇ ਲਗਾ ਦਿੰਦੇ ਆ ਅਗਲੀ ਲਾਈਨ ਦੇ ਵਿੱਚ, ਜੋ ਕਿ ਗਲਤ ਹੈ। ਠੀਕ ਹੈ, ਜਿੱਥੇ ਲਾਈਨ ਖਤਮ ਹੋਏਗੀ ਉੱਥੇ ਹੀ ਅਸੀਂ ਜੋੜਨੀ ਲਗਾਉਣੀ ਹੈ। ਠੀਕ ਹੈ, ਅਗਲਾ ਜੀ ਸਮਾਸੀ ਸ਼ਬਦ। ਸਮਾਸ ਪਾ ਕੇ ਜਿਹੜੇ ਸ਼ਬਦ ਬਣਾਏ ਜਾਂਦੇ, ਯਾਨੀ ਕਿ ਅਲੱਗ-ਅਲੱਗ ਸ਼ਬਦ ਜੋੜ ਕੇ ਇੱਕ ਨਵਾਂ ਸ਼ਬਦ ਸਿਰਜਿਆ ਜਾਂਦਾ, ਜਿਹਨੂੰ ਅਸੀਂ ਸਮਾਸੀ ਸ਼ਬਦ ਕਹਿੰਦੇ ਹਾਂ। ਜਿਵੇਂ ਹੱਥਕੜੀ, ਲੋਕ ਰਾਜ, ਠੀਕ ਹੈ, ਤਾਂ ਇਹਨਾਂ ਦੇ ਵਿਚਾਲੇ ਵੀ ਕੀ ਵਰਤਿਆ ਜਾਂਦਾ? ਜੋੜਨੀ। ਨੈਕਸਟ, ਸ਼ਬਦਾਂ ਦੇ ਜੋੜਿਆਂ ਦੇ ਵਿੱਚ ਸ਼ਬਦ ਦੇ ਅਲੱਗ-ਅਲੱਗ ਜੋੜੇ ਬਣਾਏ ਜਾਂਦੇ, ਜਿਵੇਂ ਦਿਨ ਰਾਤ, ਊਚ ਨੀਚ, ਵਾਰੋ ਵਾਰੀ, ਇੱਧਰ ਉੱਧਰ। ਤਾਂ ਇਹਨਾਂ ਸ਼ਬਦਾਂ ਦੇ ਵਿਚਾਲੇ ਜਿਹੜਾ ਇਹਨਾਂ ਨਖੇੜਾ ਕਰਨ ਦੇ ਲਈ ਕੀ ਵਰਤੀ ਜਾਂਦੀ ਹੈ ਜੀ? ਜੋੜਨੀ ਵਰਤੀ ਜਾਂਦੀ ਹੈ। ਠੀਕ ਹੈ, ਤੇ ਇਹਦਾ ਸਾਈਜ਼ ਡੈਸ਼ ਨਾਲੋਂ ਛੋਟਾ ਹੁੰਦਾ। ਅਗਲਾ ਹੈ ਜੀ ਸਾਡਾ ਬਿੰਦੀ। ਤਾਂ ਬਿੰਦੀ ਇਹਨੂੰ ਵੀ ਅਸੀਂ ਅਕਸਰ ਹੀ ਵਰਤਦੇ ਹਾਂ। ਸਭ ਤੋਂ ਪਹਿਲਾਂ ਇਹਦੀ ਵਰਤੋਂ ਹੁੰਦੀ ਹੈ ਜੀ ਕ੍ਰਮ ਦਰਸਾਉਣ ਲਈ, ਜਿਵੇਂ ਅਸੀਂ ਬਰੈਕਟ ਦੇ ਵਿੱਚ ਕਰਿਆ ਸੀ, ਕ੍ਰਮ ਦਰਸਾਉਣਾ, ਲੜੀ ਨੰਬਰ ਦਰਸਾਉਣਾ, ਸੀਰੀਅਲ ਨੰਬਰ ਦਰਸਾਉਣਾ, ਜਿਵੇਂ 1 ਦੇ ਨਾਲ, 2 ਦੇ ਨਾਲ, 3 ਦੇ ਨਾਲ, ਇਸ ਤਰ੍ਹਾਂ ਆਪਾਂ ਲਿਸਟਾਂ ਬਣਾਉਂਦੇ ਹਾਂ। ਠੀਕ ਹੈ, ਊੜਾ, ਐੜਾ, ਈੜੀ, ਇਹਨਾਂ ਦੇ ਨਾਲ ਵੀ ਜਿਹੜੀ ਬਿੰਦੀ ਆ ਉਹ ਲਗਾਈ ਜਾਂਦੀ ਹੈ ਜਦੋਂ ਅਸੀਂ ਕ੍ਰਮ ਦਰਸਾਉਣਾ। ਠੀਕ ਹੈ, ਦੂਸਰਾ ਅੰਗਰੇਜ਼ੀ ਦੇ ਜਿਹੜੇ ਅੱਖਰ ਆ ਉਹਨਾਂ ਨੂੰ ਜਦੋਂ ਅਸੀਂ ਸੰਖੇਪ ਰੂਪ ਵਿੱਚ ਲਿਖਦੇ ਹਾਂ, ਚਾਹੇ ਉਹ ਪੰਜਾਬੀ 'ਚ ਚਾਹੇ ਅੰਗਰੇਜ਼ੀ ਦੇ ਵਿੱਚ, ਫੌਂਟ ਤੁਸੀਂ ਰੋਮਨ ਵੀ ਲੈ ਸਕਦੇ ਹੋ ਜਾਂ ਪੰਜਾਬੀ ਗੁਰਮੁਖੀ ਦੇ ਅੱਖਰ ਪਾ ਕੇ ਅਸੀਂ ਲਿਖਦੇ ਹਾਂ, ਤਾਂ ਜਿਉਂ ਦੇ ਤਿਉਂ ਜਦੋਂ ਉਹ ਸ਼ਬਦ ਲਿਖਣੇ ਹੁੰਦੇ ਆ ਅਸੀਂ, ਜਿਵੇਂ ਬੈਚਲਰ ਆਫ ਆਰਟਸ ਹੈ, ਉਹਨੂੰ ਅਸੀਂ BA ਲਿਖਦੇ ਹਾਂ ਨਾ ਸ਼ੋਰਟ ਫਾਰਮ 'ਚ, ਸੰਖੇਪ ਰੂਪ 'ਚ, ਤਾਂ B ਤੋਂ ਬਾਅਦ ਫਿਰ ਬਿੰਦੀ ਲੱਗਦੀ ਹੈ, A ਤੋਂ ਬਾਅਦ ਫਿਰ ਬਿੰਦੀ ਲੱਗਦੀ ਹੈ। ਠੀਕ ਹੈ, ਇਸ ਤਰ੍ਹਾਂ MA, MLA, ਠੀਕ ਹੈ, MSc, ਤਾਂ ਇਹ ਸਾਰੇ ਸ਼ਬਦ ਅੰਗਰੇਜ਼ੀ ਦੇ ਆ, ਇਹਨਾਂ ਨੂੰ ਸੰਖੇਪ ਰੂਪ ਦੇ ਵਿੱਚ ਲਿਖਣ ਦੇ ਲਈ ਬਿੰਦੀ ਦੀ ਵਰਤੋਂ ਹੁੰਦੀ ਹੈ। ਤੇ ਸਾਡਾ ਲਾਸਟ ਹੈ ਜੀ ਛੁੱਟ ਮਰੋੜੀ। ਤਾਂ ਛੁੱਟ ਮਰੋੜੀ ਸਭ ਤੋਂ ਪਹਿਲਾਂ ਇਹਦੀ ਸ਼ਕਲ ਆ ਜਿਹੜੀ ਉਹ ਕੌਮੇ ਵਰਗੀ ਲੱਗਦੀ ਹੈ। ਕਿਹਦੇ ਵਰਗੀ? ਕੌਮੇ ਵਰਗੀ। ਠੀਕ ਹੈ, ਪਰ ਇਹਦੀ ਸਥਿਤੀ ਉੱਪਰ ਹੁੰਦੀ ਹੈ। ਕੌਮਾ ਜਿਹੜਾ ਉਹ ਨੀਚੇ ਲਗਾਇਆ ਜਾਂਦਾ ਜਿੱਥੇ ਅਸੀਂ ਸ਼ਬਦ ਲਿਖਦੇ ਹਾਂ, ਸ਼ਬਦਾਂ ਦੇ ਜਾਂ ਅੱਖਰਾਂ ਦੇ ਥੱਲੇ।
ਹੇਠਲੀ ਵਾਲੀ ਲਾਈਨ ਦੇ ਵਿੱਚ, ਪਰ ਜਿਹੜੀ ਛੁੱਟ ਮਰੋੜੀ ਆ ਉਹਦੀ ਸਥਿਤੀ ਅੱਖਰਾਂ ਦੇ ਉੱਪਰ ਹੁੰਦੀ ਹੈ। ਠੀਕ ਹੈ, ਤਾਂ ਦੂਸਰਾ ਇਹਦਾ ਜਿਹੜਾ ਸਿਰਫ ਇਹਦੀ ਵਰਤੋਂ ਹੈਗੀ ਉਹ ਕਾਹਦੇ ਲਈ ਹੁੰਦੀ ਹੈ ਜੀ? ਇਹ ਚਿੰਨ੍ਹ ਕਿਸੇ ਸ਼ਬਦ ਦੇ ਛੱਡੇ ਹੋਏ ਅੱਖਰ ਦੀ ਥਾਂ 'ਤੇ ਵਰਤਦੇ ਹਾਂ। ਠੀਕ ਹੈ, ਜ਼ਿਆਦਾਤਰ ਵੈਸੇ ਇਹਨਾਂ ਦੋਨਾਂ ਨਾਲ ਹੀ ਹੁੰਦਾ ਇਹ। ਵਿੱਚੋਂ ਨੂੰ ਸ਼ਾਰਟ ਕਰਕੇ ਲਿਖਦੇ ਹਾਂ ਚੋਂ, ਤਾਂ ਉੱਥੇ ਚੱਚੇ ਦੇ ਨਾਲ ਉੱਪਰਲੀ ਸਾਈਡ ਲੱਗਦੀ ਹੈ ਜੀ ਛੁੱਟ ਮਰੋੜੀ। ਉੱਤੇ ਜਾਂ ਉੱਤੋਂ, ਠੀਕ ਹੈ, ਉਹਨੂੰ ਸ਼ਾਰਟ ਦੇ ਵਿੱਚ ਲਿਖਣ ਦੇ ਲਈ ਤੇ ਦੇ ਨਾਲ ਲੱਗਦੀ ਆ ਛੁੱਟ ਮਰੋੜੀ। ਠੀਕ ਹੈ, ਤਾਂ ਇਹਦੇ ਨਾਮ ਤੋਂ ਜਿਵੇਂ ਮੁੱਛ ਮਰੋੜੀ ਆਪਾਂ ਕਹਿੰਦੇ ਹਾਂ, ਉਸੇ ਤਰ੍ਹਾਂ ਹੀ ਇਹਦੀ ਜਿਹੜੀ ਸ਼ਕਲ ਹੈਗੀ ਉਸ ਤਰ੍ਹਾਂ ਮਰੋੜੇ ਵਾਂਗੂ ਸਾਨੂੰ ਦਿਖਦੀ ਹੈ ਛੁੱਟ ਮਰੋੜੀ। ਯਾਦ ਰੱਖਣਾ, ਛੁੱਟ ਮਰੋੜੀ ਹੈ ਜਿਹੜੀ ਉਹ ਉੱਪਰ ਲੱਗਦੀ ਹੈ ਅਤੇ ਕਾਮਾ ਜਿਹੜਾ ਉਹ ਨੀਚੇ ਲੱਗਦਾ। ਠੀਕ ਹੈ, ਤਾਂ ਜ਼ਿਆਦਾਤਰ ਇਹ ਵਿੱਚੋਂ ਅਤੇ ਉੱਤੇ ਇਹਨਾਂ ਨੂੰ ਸ਼ਾਰਟ ਦੇ ਵਿੱਚ ਲਿਖਣ ਦੇ ਲਈ ਵਰਤੀ ਜਾਂਦੀ ਹੈ। ਠੀਕ ਹੈ ਜੀ। ਸੋ ਇਹ ਸੀ ਸਾਡਾ ਅੱਜ ਦਾ ਲੈਕਚਰ, ਜੋ ਕਿ ਇੱਥੇ ਹੀ ਸਮਾਪਤ ਹੁੰਦਾ ਹੈ ਵਿਸ਼ਰਾਮ ਚਿੰਨ੍ਹਾਂ ਬਾਰੇ। ਆਸ ਕਰਦੀ ਹਾਂ ਕਿ ਆਪ ਸਭ ਨੂੰ ਵਿਸ਼ਰਾਮ ਚਿੰਨ੍ਹਾਂ ਦੀ ਪੂਰੀ ਸਮਝ ਲੱਗ ਗਈ ਹੋਵੇਗੀ ਅਤੇ ਤੁਹਾਡੇ ਜੋ ਵੀ ਸ਼ੰਕੇ ਜਾਂ ਡਾਊਟਸ ਹੋਣਗੇ ਉਹ ਕਲੀਅਰ ਹੋ ਗਏ ਹੋਣਗੇ। ਸੋ ਕਰਦੇ ਰਹੋ ਪੰਜਾਬੀ ਦੀ ਤਿਆਰੀ ਅਤੇ ਦੇਖਦੇ ਰਹੋ ਤੁਹਾਡਾ ਆਪਣਾ Superior Study Channel. ਧੰਨਵਾਦ ਜੀ।